ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਮ ਸਾਰੇ ਵੀ ਸੈੱਟ ਨੇ। ਕਰ ਦਗੇ ਵਲੌਗ ਦੀ ਸਟਾਰਟਿੰਗ। ਤੇ ਮਿੱਤਰੋ, ਕਬੂਤਰ ਛੱਡਤੇ ਸੀ ਆਪਾਂ, ਕਬੂਤਰ ਛੱਡ ਤੇ ਆਪਾਂ ਇੱਕ ਤਾਂ ਲਾਲ ਪੂਛ ਵਾਲਾ ਛੱਡਤਾ ਕਬੂਤਰ, ਜੇ ਕਾਲਾ ਢੇਡਾ ਉਹ, ਇੱਕ ਟੂਸੇ ਨਾਲ ਬੱਚਾ ਦੋ, ਇੱਕ ਲਾਲ ਬਗਲਾ ਕਾਲੀ ਪੂਛ ਵਾਲੀ ਤਿੰਨ, ਕੱਲ੍ਹ ਲਾਲ ਬਗਲਾ ਸੀ ਪੂਛ ਤੇ ਕੱਲ੍ਹ ਰੰਗ ਲਾਇਆ ਤਿੰਨ, ਇੱਕ ਕਾਲੀ ਟੌਰੀ ਵਾਲਾ ਚਾਰ, ਇੱਕ ਨੀਲੀ ਪੰਜ, ਇੱਕ ਕਾਲੀ ਬਗਲ ਵਾਲੀ ਛੇ, ਇੱਕ ਲਾਲ ਬਗਲ ਵਾਲੀ ਸੱਤ, ਉਹਦਾ ਕਾਲਾ ਟੂਸਾ ਕਰਤਾ ਜੀ ਸੱਤ। ਤੇ ਹੋਰ ਆ ਫਿਰਦੇ ਜੀ ਉੱਚੇ ਹੀ ਹੈਗੇ ਆ ਸਾਰੇ, ਇੱਕ ਅੱਧਾ ਹੋਰ ਹੋਊਗਾ। ਤੇ ਇਹਨਾਂ ਕਬੂਤਰਾਂ ਦੇ ਆਪਾਂ ਰੰਗ ਲਾਤਾ ਸੀ ਕੱਲ, ਇਹ ਅੱਜ ਆਪਾਂ ਚੰਗੀ ਤਰ੍ਹਾਂ ਦਿਖਾਵਾਂਗੇ ਫੜ ਕੇ ਰੰਗ ਕਿਵੇਂ ਲੱਗਾ। ਆ ਦੋਵਾਂ ਦੇ ਘੰਡ ਕਰਤੇ, ਇੱਕ ਦਾ ਸੰਤਰੀ ਘੰਡ ਕੀਤਾ, ਉਹ ਆ ਬੈਠੀ ਆ। ਰੰਗ ਪੂਰਾ ਘੈਂਟ ਲੱਗਾ ਇਹਨਾਂ ਸਾਰਿਆਂ ਦੇ ਲੱਗਾ ਘੈਂਟ, ਉਹ ਆਪਾਂ ਬਾਅਦ ਚ ਚੈੱਕ ਕਰਾਵਾਂਗੇ। ਤੇ ਆਪਣੇ ਨਾਲ ਦੇ ਗੁਆਂਢੀਆਂ ਘਰੇ ਹੈਗਾ ਭੋਗ, ਤੇ ਕਿਹੜਾ ਆਪਾਂ ਭੋਗ ਤੇ ਜਾਏਗੇ ਤੇ ਆ ਕੇ ਬਾਅਦ ਚ ਕੰਟੀਨਿਊ ਕਰਦੇ ਨਾਲੇ ਵਲੌਗ, ਤੇ ਨਾਲੇ ਆਪਾਂ ਰੰਗ ਰੁੰਗ ਵਿਖਾ ਦਾਂਗੇ ਕਿਵੇਂ ਲੱਗਾ ਕਬੂਤਰਾਂ ਦੇ। ਆ ਗਏ ਜੀ ਸਾਢੇ ਬਾਰਾਂ ਵਜੇ। ਨੀਲੀ ਆ ਚੱਲੇ, ਟੂਸਿਆਂ ਘੰਡ ਵਾਲਾ ਬੱਚਾ ਉਹ ਚੱਲਿਆ, ਸਾਰੇ ਫਿਰਦੇ ਜੀ, ਕੋਈ ਨਹੀਂ ਬੈਠਾਗਾ। ਤੇ ਜਿਹੜੇ ਕਬੂਤਰ ਜਾਲ 'ਚ ਪਏ ਸੀ ਉਹ ਪਛਾਵੇਂ ਕਰਤੇ ਆ। ਧੁੱਪ ਵਾਹਵਾ ਸੀਗੀ ਤੇ ਗਰਮੀ ਪੈ ਜੂਗੀ ਜੇ ਆਪਾਂ ਬਾਹਲਾ ਧੁੱਪੇ ਰੱਖ ਗਿਆ ਨਾ, ਉਹ ਵੀ ਇਹਨਾਂ ਵਿਚਾਰਿਆਂ ਨੇ ਗਰਮੀ 'ਚ ਉੱਡਣਾ। ਤੇ ਢਿੱਡ ਪੂਛ ਵਾਲੇ ਫਿਰਦਾ, ਟੂਸਿਆਂ ਵਾਲਾ ਫਿਰਦਾ, ਟੌਰੀ ਵਾਲਾ ਫਿਰਦਾ, ਆ ਨੀਲੀ ਆ ਢਿੱਡ ਪੂਛ ਵਾਲਾ, ਦੋ ਆ ਉਹਦੇ ਲਾਲ ਬਗਲ ਵਾਲੀ, ਤੇ ਕੱਲੀ ਲਾਲ ਬਗਲ ਵਾਲੀ ਫਿਰਦੀ ਆ, ਕਾਲੀ ਬਗਲ ਵਾਲੀ ਵੀ ਫਿਰਦੀ ਆ। ਸਾਰੇ ਯਾਰ ਜਿੰਨੇ ਤੜਕੇ ਗਣਾਏ ਸੀ ਸਾਰੇ ਫਿਰਦੇ ਆ, ਦੋ ਤਿੰਨ ਕਬੂਤਰ ਉੱਚੇ ਵੀ ਖੜੇ ਆ। ਆਹ ਆਉਂਦਾ ਜੀ ਪੀਲੇ ਵਾਲੇ ਜਿਹੜੇ ਛੱਡਣਾ ਆਪਾਂ ਝੋਟਾ, ਆ ਪੂਛ ਡੰਡੇ ਵਾਲਾ ਆ ਗਿਆ ਜੀ। ਦੋ ਕਬੂਤਰ ਬਾਹਲੇ ਉੱਚੇ ਆ, ਇੱਕ ਕਾਲੀ ਬਗਲ ਵਾਲੀ ਤੇ ਇੱਕ ਲਾਲ ਬਗਲ ਵਾਲੀ, ਉਹਦਾ ਟੂਸਾ ਆਪਾਂ ਕੱਲ੍ਹ ਕਾਲਾ ਕੀਤਾ ਸੀਗਾ, ਉਹ ਉੱਚੇ ਆ। ਬਾਕੀ ਤਾਂ ਸਾਰੇ ਸਮੁੰਦਰ ਆ ਗਏ ਕੇਰਾ। ਆ ਮਿੱਤਰੋ ਬਾਜ ਫੇਰ ਆ ਗਿਆ, ਉੱਚਾ ਵਾਲਾ ਆ ਫਿਰਦਾ। ਤੇ ਕਾਲੀ ਟੌਰੀ ਵਾਲੇ ਕਬੂਤਰ ਦੇ ਫੇਟ ਮਾਰ ਗਿਆ ਇਹ, ਮੇਰੇ ਸਾਹਮਣੇ ਹੀ ਪਿਆ ਇਹ, ਤੇ ਜਮਾਂ ਪੈਰਾਂ ਚੋਂ ਨਿਕਲਿਆ ਕਾਲੀ ਟੌਰੀ ਵਾਲਾ ਇਹਦੇ। ਆਇਆ ਲੈ ਹੁਣ ਇੱਥੇ ਨੀਵਾਂ ਕਬੂਤਰ, ਉਹ ਵੀ ਮੈਨੂੰ ਲੱਗਦਾ ਭਰ ਗਿਆ ਨਹੁੰ ਉਹਦੇ, ਜੇ ਬਹਿੰਦਾ ਕਬੂਤਰ ਉਹ ਵੇਹਣੇ ਆ ਬਾਈ ਲੈਨੇ ਯਾਰ। ਆ ਗਿਆ ਖੜੇ ਡੰਡੇ ਵਾਲੇ ਚੱਟ ਕੇ ਯਾਰ, ਖੰਭ ਪੱਟ ਗਿਆ। ਆ ਗਿਆ ਡੰਡੇ ਵਾਲਾ, ਮੇਰਾ ਡੰਡੇ ਵਾਲਾ ਪਿਆ, ਕਾਲੀ ਪੂਛ ਲਾਲ ਡੰਡਾ ਸੱਜਾ, ਇਹਨੂੰ ਪੈ ਗਿਆ। ਬਾਕੀ ਕਾਲੀ ਕਾਲੀ ਟੌਰ ਵਾਲੀ ਉਹ ਆਉਂਦਾ ਮੈਨੂੰ ਲੱਗਦਾ ਕਾਲੀ ਟੌਰ ਆ, ਦੋਵੇਂ ਆ ਗਏ ਯਾਰ, ਇਹਨਾਂ ਦੋਵਾਂ 'ਚੋਂ ਇੱਕ ਨੂੰ ਪਿਆ, ਦੋਵੇਂ ਉੱਚੇ ਖੜੇ ਸੀ, ਇੱਕ ਤਾਂ ਆ ਆ ਗਿਆ।
ਇਹ ਦੀਨਾ ਨੀਗਾ, ਉੱਚੇ ਆ ਕਬੂਤਰ। ਤੇ ਉਹ ਫੇਰ ਘੋਗਣ ਲੱਗ ਪਏ ਬਾਜ, ਮੇਰੇ ਸਾਹਮਣੇ ਪੈ ਗਿਆ ਸੀਗਾ। ਜੇ ਕਬੂਤਰ ਆਉਂਦੇ ਨੀਵੇਂ ਭਾਲ ਗਏ ਯਾਰ ਹਨਾ। ਨੀਲੀ ਤਾਂ ਆ ਗਈ, ਬਾਹਲਾ ਉੱਚਾ ਬਾਜ ਉੱਤੋਂ ਪੈ ਗਿਆ, ਟੁੱਟ ਕੇ ਆਇਆ ਕੇਰਾਂ ਹੀ ਤੇ ਪੈਰਾਂ ਚੋਂ ਨਿਕਲਿਆ ਜਮਾਂ ਮੇਰੇ ਵੇਂਹਦੇ ਵੇਂਹਦੇ ਹੀ। ਮੈਂ ਤੋਂ ਲਾਲ ਪੂਛ ਵਾਲੇ ਕਬੂਤਰ ਚੱਕ ਲੈਣਾ ਸੀਗਾ, ਮੈਨੂੰ ਲੱਗਦਾ ਯਾਰ ਇਹਦੇ ਫੇਟ ਮਾਰ ਕੇ ਗਈ ਹੈ ਜਿਹੜੇ ਆਪਾਂ ਬਾਜੀ ਛੱਡਣਾ ਬੀਲੇ ਵਾਲੇ। ਬਾਕੀ ਯਾਰ ਆਏ ਤੋਂ ਪਤਾ ਲੱਗੂ ਡੰਡੇ ਵਾਲੇ ਦੇ ਫੇਟ ਮਾਰੀ ਹੈ ਕਿ ਕਿਹਦੇ ਮਾਰੀ ਹੈ ਨਾ। ਤੇ ਇੱਕ ਲਾਲ ਪੂਛ ਵਾਲਾ ਢਿੱਡ ਵਾਲਾ ਚੱਕ ਲੈਣਾ ਸੀ, ਜਮਾਂ ਪੈਰਾਂ ਚੋਂ ਨਿਕਲਿਆ ਉਹ ਵੀ। ਆ ਜਾਂਦੇ। ਤੇ ਬਹਿਰੀ ਫੇਰ ਉੱਚੀ ਹੋ ਗਈ ਆ, ਉਹ ਘੁੱਗੀ ਜਾਂਦੀ ਹੈ, ਫੇਰ ਆਊਗੀ ਇੱਕ ਵਾਰੀ ਇਹ। ਤੇ ਸ਼ੁਰਲੀਆਂ ਆਪਣੇ ਕੋਲ ਗਈਆਂ ਮੁੱਕ ਯਾਰ, ਸ਼ੁਰਲੀਆਂ ਵੀ ਸੀਗੀਆਂ ਉਹ ਮੁੱਕ ਗਈਆਂ। ਤੇ ਪਟਾਕੇ ਹੈਗੇ ਆ ਆਪਣੇ ਕੋਲ ਆਹ ਡੱਬੀਆਂ ਜਿਹੀਆਂ, ਤੇ ਇਹ ਚਲਾ ਦਾਂਗੇ ਆਪਾਂ ਜੇ ਆਈ ਤਾਂ ਨੀਵੀਂ। ਅੱਗੇ ਛੁਰਲੀਆਂ ਡਰ ਜਾਂਦੀ ਆ, ਫੇਰ ਘੁੱਗਣ ਲੱਗ ਪਏ ਕਬੂਤਰ ਜੇ ਭਾਉਣੇ ਆ ਆਪਾਂ ਭੜਕਾ ਕੇ। ਮੈਨੂੰ ਲੱਗਾ ਬਾਹਲੀ ਉਮੀਦ ਸੌ ਪਰਸੈਂਟ ਆਪਣੇ ਜਿਹੜੇ ਬੀਲੇ ਵਾਲੇ ਕਬੂਤਰ ਛੱਡਣਾ ਉਹਦੀ ਫੇਟ ਮਾਰ ਕੇ ਗਈ ਹੈ ਇਹ ਕਬੂਤਰੀ, ਅਹ ਲਗੜ ਕਾਲਾ ਕਾਬ ਜਿਹਾ ਇਹ, ਤੇ ਉਹਦੀ ਫੇਟ ਮਾਰ ਕੇ ਗਿਆ ਇਹ। ਤੇ ਇੱਕ ਲਾਲ ਪੂਛ ਵਾਲੇ ਦੇ ਮੇਰੇ ਸਾਹਮਣੇ ਸਾਹਮਣੇ। ਬਾਕੀ ਯਾਰ ਜਦੋਂ ਬਹਿੰਦੇ ਆ ਆਪਾਂ ਵੇਹਣੇ ਆ ਨਾ ਕੀ ਬਣਦਾ, ਫੇਰ ਘੁੱਗੀ ਜਾਂਦੇ ਕਬੂਤਰ ਯਾਰ, ਭੜਕਾ ਕੇ ਭਾਲ ਗਏ। ਨਹੀਂ ਇੱਕ ਅੱਧਾ ਤਾਂ ਹੈ ਨਹੀਂ ਫਿਰ। ਆਹ ਘੁੱਗੀ ਜਾਂਦੇ। ਬੈਠ ਗਈ ਜੀ ਨੀਲੀ ਤੇ ਲਾਲ ਬਗਲਾਂ ਹੀ ਬੈਠੂਗੀ ਆ ਕੇ। ਲਓ ਜੀ ਬਹਿ ਗਏ, ਦੋ ਕਬੂਤਰ ਬਹਿ ਗਏ ਆ, ਲਾਲ ਬਗਲਾਂ ਵਾਲੀ ਤੇ ਨੀਲੀ। ਤੇ ਕੇਰਾ ਦਾ ਮਿੱਤਰੋ ਲਗੜ ਜਾ ਵੜੀ ਆ ਸੌ ਪਰਸੈਂਟ ਯਾਰ, ਕਾਲੀ ਟੌਰੀ ਵਾਲੇ ਨੂੰ ਪਈ ਪਈ ਆ, ਕਿਉਂਕਿ ਕਬੂਤਰ ਜਮਾਂ ਨੀਵਾਂ ਆ ਗਿਆ। ਅੱਗੇ ਤਾਂ ਇਹ ਉੱਤੋਂ ਨਹੀਂ ਟੁੱਟਦਾ ਹੁੰਦਾ, ਪਾਸੇ ਹੋ ਚੱਕਰ ਮਾਰਦਾ ਹੁੰਦਾ। ਇੱਥੇ ਵਿਖਾਉਣਾ ਕਿੱਧਰ ਗਿਆ, ਉਹ ਚੱਲੇ ਪੂਛ ਵਾਲਾ ਤਾਂ ਮੇਰੇ ਸਾਹਮਣੇ ਪਈ ਆ, ਪੂਛ ਵਾਲਾ ਤਾਂ ਕਲੀਅਰ ਹੀ ਆ, ਇਹ ਤਾਂ ਨੀਵਾਂ ਹੀ ਸੀਗਾ। ਆਹ ਚੱਲਿਆ ਕਾਲੀ ਟੋਰੀ ਵਾਲਾ, ਆਹ ਚੱਲਿਆ। ਅੱਗੇ ਤਾਂ ਇੰਨਾ ਨੀਵਾਂ ਆਉਂਦਾ ਹੀ ਨਹੀਂ ਯਾਰ ਇਹ, ਤੇ ਅੱਜ ਤਾਂ ਨੀਵਾਂ ਹੀ ਬੜੀ ਛੇਤੀ ਆਇਆ ਇਹ। ਡੰਡੇ ਵਾਲਾ ਕਬੂਤਰ ਅਜੇ ਉੱਚਾ ਹੀ ਖੜਾ ਗਾ, ਉਹਨੂੰ ਨਹੀਂ ਪਈ ਸੌ ਪਰਸੈਂਟ ਇਹ ਕਬੂਤਰ ਨੂੰ ਪਈ ਆ। ਬਾਕੀ ਆਉਣ ਤੇ ਪਤਾ ਲੱਗੂ ਹਨਾ ਕਦੋਂ ਆ ਕੇ ਬਹਿੰਦਾ ਇਹ। ਆ ਗਿਆ, ਚਲੋ ਇਹਨਾਂ ਨੂੰ ਤਾੜ ਦਿੰਦੇ ਦੋਵਾਂ ਨੂੰ ਕਿਰਾਂ ਆਪਾਂ। ਲਓ ਜੀ ਕਾਲੀ ਬਗਲ ਵਾਲੀ ਤੇ ਲਾਲ ਬਗਲ ਕਾਲੇ ਟੂਸੇ ਵਾਲੀ, ਇਹ ਵੀ ਦੋਵੇਂ ਬਹਿ ਗਈਆਂ ਜੀ। ਅੱਜ ਤਾਂ ਖੇਡ ਹੀ ਖਿਲਾਰਤੀ ਯਾਰ ਲਗੜ ਜੀ ਨੇ ਆ ਕੇ। ਕਬੂਤਰ ਹੋਰ ਟੁੱਟੇ ਜਿਹੇ ਫਿਰਦੇ ਆ, ਤੇਜ਼ ਤੇਜ਼ ਫਿਰਦੇ ਆ, ਡਰਦੇ ਜੇ। ਕੇਰਾਂ ਤਾਂ ਹੁਣ ਚੱਲ ਗਈ ਆ ਤੇ ਗਾਂਹ ਵੇਖੋ ਆਹ ਫਿਰਦੇ ਕਾਲੀ ਟੌਰੀ ਵਾਲ ਤੇ ਬੱਚਾ। ਆਹ ਇੱਕ ਰੱਤਾ ਪਤਾ ਨਹੀਂ ਕਿਹਦਾ ਆ ਗਿਆ, ਆਹ ਤਾਂ ਕੋਠੀ ਵਾਲਾ, ਤੇ ਆਹ ਰੱਤਾ ਪਤਾ ਨਹੀਂ ਕਿਹਦਾ ਯਾਰ, ਇਹ ਨਵਾਂ ਹੀ ਵੇਖਿਆ ਹੈ ਹਨਾ।
ਬੱਚਾ ਹੀ ਹੈਗਾ ਇਹਦਾ। ਇੰਨਾ ਇਹਦਾ ਲੋੜ ਹੀ ਨਹੀਂ ਪਈ ਮਿੱਤਰੋ ਅਸਤਰਾਂ ਦੀ। ਇੱਕ ਡੱਬੀ ਹੋਰ ਸੀ ਇੱਥੇ ਕਿਤੇ ਅੰਦਰ ਪਈ ਹੋਊ। ਚਾਰ ਆ ਪਈਆਂ ਅਸਤਬਾਜ਼ੀਆਂ ਯਾਰ, ਖਤਮ ਹੋ ਗਈਆਂ, ਉਹ ਹੀ ਚਲਾ ਦਿੰਦਾ ਪਹਿਲਾਂ। ਆਪਾਂ ਨੂੰ ਵੈਸੇ ਇੰਨੀ ਲੋੜ ਤਾਂ ਨਹੀਂ ਪਈ ਉਹਨਾਂ ਦੀ। ਤੇ ਦੋ ਕੁ ਦਿਨ ਹੋ ਗਏ ਯਾਰ ਪੈਂਦੀ ਨੂੰ ਅਸਤਰ। ਤੇ ਕਬੂਤਰ ਮਿੱਤਰੋ ਰਹਿ ਗਏ ਤਿੰਨ, ਤੇ ਟਾਈਮ ਵੀ ਤਿੰਨ ਵੱਜ ਗਏ ਆ, ਦੋ ਮਿੰਟ ਰਹਿ ਗਏ ਤਿੰਨ ਵੱਜਣ ਚ। ਤੇ ਕਬੂਤਰ ਉਹ ਫਿਰਦੇ, ਇਹ ਜੂੰ ਤਾਂ ਸਾਰਾ ਕਰਤਾ, ਦਿਸਿਆ ਹਜੇ ਵੀ ਨਹੀਂ। ਉਹ ਚੱਲਿਆ ਟੂਸਿਆਂ ਦਾ ਬੱਚਾ, ਨਹੀਂ ਦਿਸ ਰਿਹਾ ਜੀ। ਆ ਗਿਆ ਕਾਲੀ ਟੋਰੀ ਵਾਲਾ ਵੀ, ਆਹ ਫਿਰਦਾ ਮਾੜਾ ਮਾੜਾ ਦੀਂਦਾ, ਆਹ ਦਿਸੀ ਜਾਂਦਾ, ਆ ਚੱਲਿਆ ਕਾਲੀ ਪੂਛ ਵਾਲੇ। ਉਹ ਦੂਜਾ ਖੜਾ, ਉਹ ਨਹੀਂ ਦਿਸਣਾ ਡੰਡੇ ਵਾਲਾ। ਤਿੰਨ ਫਿਰਦੇ ਆ ਜੀ, ਓਕੇ ਰਿਪੋਰਟਾਂ। ਬੈਠ ਗਿਆ ਜੀ ਡੰਡੇ ਪੂਛ ਵਾਲਾ ਕਬੂਤਰ ਵੀ। ਤੇ ਇਹਨੂੰ ਫੜ ਕੇ ਵੇਖਿਆ ਸੀਗਾ, ਇਹਦੇ ਤਾਂ ਨਹੀਂ ਵੱਜੀ ਯਾਰ ਫੇਟ ਫੂਟ ਕੋਈ ਵੀ। ਇਹ ਉੱਚੇ ਖੜੇ ਸੀ, ਕਾਲੀ ਪੂਛ ਵਾਲਾ ਇੱਕ ਬੱਚਾ, ਇੱਕ ਇਹ ਤੇ ਇੱਕ ਲਾਲ ਬਗਲਾਂ ਵਾਲੀ, ਤੇ ਇਹ ਤਿੰਨ ਚਾਰ ਕਬੂਤਰ ਉੱਚੇ ਖੜੇ ਸੀਗੇ। ਤੇ ਕਾਲੀ ਪੂਛ ਦਿਸੀ ਸੀ ਮੈਨੂੰ ਕੱਲੀ, ਤੇ ਬਾਕੀ ਕੋਈ ਪਤਾ ਨਹੀਂ ਜੇ ਉੱਡਿਆ ਫਿਰਦਾ ਉਹਦੇ ਫੇਟ ਮਾਰੀ ਕਿ ਇਹਦੇ ਮਾਰੀ ਹੈ ਨਾ, ਜਮਾਂ ਪੈਰਾਂ ਚੋਂ ਨਿਕਲੇ। ਬਾਕੀ ਕੋਈ ਪਤਾ ਨਹੀਂ ਬਚ ਵੀ ਗਏ ਹੋਣ ਇਹ। ਤੇ ਇਹਦਾ ਡੰਡਾ ਸੀ ਨਾਲ, ਤੇ ਡੰਡਾ ਤਾਂ ਨਹੀਂ ਮੈਨੂੰ ਦੱਸਿਆ, ਤੇ ਕਾਲੀ ਪੂਛ ਹੀ ਦਿਸੀ ਸੀਗੀ, ਤੇ ਇਹ ਤਾਂ ਨਹੀਂ ਫੇਟ ਵੱਜੀ। ਜਿਹੜਾ ਉੱਡਿਆ ਫਿਰਦਾ ਤੇ ਉਹਦੇ ਵੇਹਣੇ ਆਪਾਂ ਹੁਣ ਜਦੋਂ ਆ ਕੇ ਬੈਠਾ। ਇਹ ਵੀ ਬਹਿ ਗਿਆ ਜੀ। ਰਹਿ ਗਏ ਦੋ, ਇੱਕ ਬੱਚਾ ਤੇ ਇੱਕ ਕਾਲੀ ਟੋਰੀ ਵਾਲਾ। ਬਾਕੀ ਓਕੇ ਰਿਪੋਰਟਾਂ ਹੋਊਗੀਆਂ। ਬਾਕੀ ਉਹਦੇ ਨਾਲ ਪਾਣੀ ਪੂਣੀ ਪਿਆਤਾ ਸੀਗਾ ਆਪਾਂ। ਬੈਠ ਗਿਆ ਜੀ ਕਾਲੀ ਟੋਰੀ ਵਾਲਾ ਵੀ, ਸਾਰਿਆਂ ਨਾਲੋਂ ਮਗਰੋਂ ਬੈਠਾ ਜੀ ਇਹ। ਤੇ ਵੇਖ ਲੈ ਖੁੱਡੇ 'ਚ ਹਜੇ ਵੀ ਨਹੀਂ ਫੜਿਆ ਜਾਂਦਾ ਇਹ, ਉਵੇਂ ਬੈਠਾ ਭਲਾ ਕੱਲ੍ਹ ਨੂੰ ਫੇਰ ਛੱਡ ਦਿਓ ਇਹਨੂੰ।
ਲੈ ਵੀ ਬਾਈ, ਮਾਸ਼ਾਅੱਲਾ ਪਾਣੀ ਬੜਾ ਚੰਗਾ ਬਣਿਆ ਲਿਆ ਵੇਖ ਲੈ ਫਿਰ ਤਰ੍ਹਾਂ ਤੇਰੇ ਬੰਦਿਆਂ ਨਾਲ ਕਰਨਾ ਜੀ।
ਪਾਣੀ ਲਈ ਜੜੀਆਂ ਬੂਟੀਆਂ ਤਿਆਰ ਹੋ ਰਹੀਆਂ ਜੀ ਗਰਮੀ ਵਾਸਤੇ। ਗੁੜ ਗੜ ਜੜੀਆਂ ਬੂਟੀਆਂ ਬਹੁਤ ਕੁਛ ਤਿਆਰ ਹੋ ਰਿਹਾ ਜੀ ਅੱਜ। ਛੱਡਤਾ ਜੀ ਟੌਰੀ ਵਾਲਾ, ਡੰਡੇ ਵਾਲਾ ਤੇ ਢਿੱਡ ਪੂਛ ਵਾਲਾ ਇੱਥੇ ਬੈਠਾ ਹੋਣਾ। ਆਹ ਬੈਠਾ ਜੀ ਨੀਚੇ।
ਦਾਣਾ ਪਾਣੀ ਚੁਗ ਲਿਆ ਨੇ ਬਸ। ਕੱਲ੍ਹ ਤੋਂ ਆਪਾਂ ਬਦਾਮ ਹੀ ਸ਼ੁਰੂ ਕਰ ਦੇਣੇ ਨੇ, ਬਦਾਮ ਵੀ ਲੈ ਆਂਦੇ ਆਪਾਂ, ਕੱਲ੍ਹ ਤੋਂ ਸ਼ੁਰੂ ਕਰ ਦਿੰਦੇ। ਅੱਜ ਤਾਂ ਵਿਚਾਰੇ ਦਾਣੇ ਚੁਗੇ ਆ ਤੇ ਅੱਜ ਭਿਆਵਾਂਗੇ ਤੇ ਕੱਲ੍ਹ ਤੋਂ ਬਦਾਮ ਹੀ ਸ਼ੁਰੂ ਆ। ਓਕੇ ਰਿਪੋਰਟਾਂ ਬਾਕੀ। ਤੇ ਇੱਧਰ ਯਾਰ ਤੁਹਾਨੂੰ ਰੰਗ ਦਿਖਾ ਦਈਏ ਹਨਾ। ਅੱਜ ਯਾਰ ਪਾਣੀ ਕੁੱਟਦੇ ਰਹੇ ਤੇ ਟਾਈਮ ਨਹੀਂ ਲੱਗਾ, ਟਾਈਮ ਹੀ ਬਹੁਤ ਲੱਗ ਗਿਆ, ਦੁਪਹਿਰ ਦੇ ਪਾਣੀ ਕੁੱਟੀ ਜਾਂਦੇ। ਇੱਧਰ ਵੇਖ ਲਓ, ਹਜੇ ਹਜੇ ਨਹੀਂ ਕੁੱਟਿਆ ਗਿਆ ਇਹ। ਤੇ ਇੱਧਰਲੇ ਪਾਸੇ ਰੰਗ ਤੁਹਾਨੂੰ ਦਿਖਾ ਦਈਏ ਹਨਾ ਕਬੂਤਰਾਂ ਦੇ ਕਿਵੇਂ ਕਿਵੇਂ ਲੱਗਾ। ਲਓ ਜੀ, ਤੁਹਾਨੂੰ ਆਪਾਂ ਕਿਰਾਂ ਚੈੱਕ ਕਰਾ ਦਿੰਦੇ ਜਿਹੜੇ ਜਿਹੜੇ ਕਬੂਤਰਾਂ ਰੰਗ ਲਾਇਆ ਆਪਾਂ। ਪਹਿਲੀ ਕਬੂਤਰੀ ਚੈੱਕ ਕਰੋ, ਸ਼ਾਖੀ ਗੁਲਾਬੀ ਘੰਡ ਤੇ ਸੱਜਾ ਟੂਸਾ ਕਾਲਾ। ਆ ਦੂਜੀ ਕਬੂਤਰੀ ਚੈੱਕ ਕਰ ਲਓ ਜੀ, ਸੰਤਰੀ ਘੰਡ ਤੇ ਸੱਜਾ ਡੰਡਾ ਹਰਾ, ਬਾਕੀ ਜਮਾਂ ਚਿੱਟੀ ਜੀ, ਚਿੱਟੀਆਂ ਅੱਖਾਂ ਦੀ ਇਹ। ਤੀਜੀ ਕਬੂਤਰੀ ਗੁਲਾਬੀ ਘੰਡ ਤੇ ਖੱਬਾ ਡੰਡਾ ਕਾਲਾ, ਵੇਖ ਲਓ ਜੀ, ਬਾਕੀ ਜਮਾਂ ਚਿੱਟੀ। ਇਧਰ ਇੱਕ ਕੰਨੀ ਵਾਲਾ ਖੰਭ ਜਮਾਂਦਰੂ ਕਾਲਾ, ਖੱਟੀਆਂ ਅੱਖਾਂ ਦੀ ਏ। ਜਿਹੜੀ ਉੜਦੀ ਹੁੰਦੀ ਕਬੂਤਰੀ ਲਾਲ ਬਗਲਾਂ ਦੋਵਾਂ ਵਾਲੀ ਜੀ, ਇਹਦੀ ਆਪਾਂ ਪੂਛ ਕਰਤੀ ਅੱਧੀ ਪੂਛ ਕਾਲੀ ਤੇ ਦੋਵੇਂ ਬਗਲਾਂ ਲਾਲ, ਇੱਧਰਲੀ ਲਾਲ ਬਗਲ ਤੇ ਇੱਧਰਲੀ ਬਗਲ ਵੀ ਲਾਲ। ਕਾਲੀ ਚੀਨੀ ਕਬੂਤਰੀ ਜੀ, ਕੱਲੀ ਕਾਲੀ ਪੂਛ ਕਰਤੀ ਜੀ ਓਨਲੀ, ਹੋਰ ਕੋਈ ਰੰਗ ਨਹੀਂ ਇਹਦੇ।
ਕਾਲੇ ਚੋਟਾ ਹੀ ਸਿਰ 'ਚ ਕਬੂਤਰੀ ਇਹ ਵੀ, ਖੱਟੀਆਂ ਅੱਖਾਂ ਦੀ, ਸੱਜਾ ਟੂਸਾ ਕਾਲਾ ਕੱਲਾ, ਹੋਰ ਕਿਤੇ ਰੰਗ ਨਹੀਂ ਜੀ ਇਹਦੇ ਵੀ। ਬਾਕੀ ਓਕੇ ਰਿਪੋਰਟਾਂ ਹੀ ਜਮਾਂ। ਚਿੱਟੀਆਂ ਅੱਖਾਂ ਦੀ ਕਬੂਤਰੀ ਜੀ, ਬਗਲਾਂ ਜਮਾਂ ਚਿੱਟੀਆਂ। ਤੇ ਹਜੇ ਲਾਵਾਂਗੇ ਇਹਦੇ ਬਗਲਾਂ 'ਚ ਵੀ ਰੰਗ ਕੋਈ ਨਾ, ਟੂਸਾ ਕਰਾਂਗੇ ਜਾਂ ਡੰਡਾ ਜਾਂ ਬਗਲਾਂ ਕੁਛ ਤਾਂ ਕਰਾਂਗੇ ਇਹਦੇ। ਤੇ ਓਨਲੀ ਕੱਲੀ ਕਾਲੀ ਟੋਰੀ ਜੀ। ਸ਼ਾਹ ਕੀ ਕਬੂਤਰੀ ਜੀ, ਸੱਜੀ ਬਗਲ ਕਾਲੀ ਤੇ ਖੱਬਾ ਡੰਡਾ ਕਾਲਾ ਜੀ, ਸ਼ਾਹ ਹੈ ਜੀ। ਬਾਕੀ ਇਹਦੇ ਚੈੱਕ ਕਰ ਲਓ, ਡੰਡਾ ਵੀ ਘੈਂਟ ਹੋਇਆ ਜਮਾਂ। ਯਾਰ ਮੈਨੂੰ ਤਾਂ ਆਹ ਕਬੂਤਰੀ ਦੇ ਸਾਰਿਆਂ ਨਾਲੋਂ ਜ਼ਿਆਦਾ ਰੰਗ ਸੋਹਣਾ ਲੱਗਾ ਲੱਗਦਾ। ਬਾਕੀ ਤੁਸੀਂ ਕਮੈਂਟਾਂ 'ਚ ਦੱਸੋ ਜੇ ਕਿਹੜੇ ਕਬੂਤਰ ਦੇ ਸੋਹਣਾ ਲੱਗਾ ਰੰਗ। ਆਪਾਂ ਸਾਰੇ ਚੈੱਕ ਕਰਾ ਦੇ ਕੇਰਾਂ ਦਾ। ਮੈਨੂੰ ਇਹਦੇ ਲੱਗਾ ਆਹ ਕਬੂਤਰੀ ਦੇ ਡੰਡੇ ਕਾਲੇ ਦੋਵੇਂ, ਇਧਰੋਂ ਇੰਨਾ ਡੰਡਾ ਕਾਲਾ, ਇਧਰੋਂ ਇੰਨਾ ਡੰਡਾ ਕਾਲਾ ਜੀ, ਦੋਵੇਂ ਡੰਡੇ ਤੇ ਸੰਤਰੀ ਜੀ ਟੌਰੀ ਕਰਤੀ ਅੱਧੀ ਪੂਛੀ ਆ ਵੇਖ ਲਓ। ਬਾਕੀ ਯਾਰ ਕਮੈਂਟ ਕਰਕੇ ਤੁਸੀਂ ਦੱਸੋ, ਮੈਨੂੰ ਤਾਂ ਇਹਦੇ ਰੰਗ ਸੋਹਣਾ ਲੱਗਾ ਲੱਗਦਾ। ਤੇ ਕਮੈਂਟਾਂ 'ਚ ਹੁਣ ਤੁਸੀਂ ਦੱਸਣਾ ਕਿਹੜੇ ਕਬੂਤਰ ਜ਼ਿਆਦਾ ਸੋਹਣਾ ਲੱਗਾ। ਸੱਜੀ ਬਗਲ ਲਾਲ ਜਿਹੜੀ ਕਬੂਤਰੀ ਉੱਡਦੀ ਹੁੰਦੀ ਹੈ ਜੀ, ਕੱਲੀ ਬਗਲ ਵਾਲੀ, ਇਹਦਾ ਆਪਾਂ ਟੂਸਾ ਵੀ ਕਰਤਾ ਨਾਲ ਕਾਲਾ। ਇਹ ਜਿਹੜੀ ਲਾਲ ਬਗਲਾਂ ਵਾਲੀ ਉਹਦੀ ਭੈਣ ਹੈ ਜੀ ਇਹ।
ਸ਼ਾਹ ਕੀ ਕਬੂਤਰੀ ਜੀ, ਸੱਜਾ ਡੰਡਾ ਹਰਾ ਇੰਨਾ, ਅੱਧੀ ਪੂਛ ਲਾਲ ਜੀ। ਇਹਦੇ ਵੀ ਰੰਗ ਸੋਹਣਾ ਲੱਗਾ। ਆਹ ਕਬੂਤਰੀ ਏ। ਹੋਰ ਬਾਕੀ ਇਹਨਾਂ ਦਾ ਮਿੱਤਰੋ ਇੰਨੇ ਕਬੂਤਰਾਂ ਦਾ ਰੰਗ ਲਾਇਆ, ਬਾਕੀ ਤੁਸੀਂ ਆਪ ਗਿਣ ਲਏ ਹੋਣੇ ਕਿੰਨੇ ਹੋ ਗਏ, ਮੈਂ ਤਾਂ ਗਿਣੇ ਨਹੀਂ ਯਾਰ, ਕੋਈ ਦਸ ਬਾਰਾਂ ਤਾਂ ਹੋ ਹੀ ਗਏ ਹੋਣੇ ਹਨਾ। ਬਾਕੀ ਤੁਸੀਂ ਆਪ ਗਿਣ ਲਓ ਜੇ ਬੈ ਕਰਕੇ ਕਿੰਨੇ ਕਬੂਤਰਾਂ ਲਾਤਾ। ਇੰਨੇ ਕਬੂਤਰਾਂ ਲਾਤਾ ਮਿੱਤਰੋ ਰੰਗ ਆਪਾਂ। ਤੇ ਕੱਲ੍ਹ ਨੂੰ ਇੱਕ ਦੋ ਕਬੂਤਰੀਆਂ ਹੋਰ ਕੱਢ ਲਾਂਗੇ ਨਵੀਆਂ, ਤੇ ਇੱਕ ਕਬੂਤਰ ਕੱਢਾਂਗੇ ਕੱਲ੍ਹ ਨੂੰ। ਕਬੂਤਰ ਤੁਹਾਨੂੰ ਵਿਖਾ ਦਿੰਨੇ ਆ। ਆਹ ਕਬੂਤਰ ਕੱਢਾਂਗੇ ਜੀ ਆਪਾਂ, ਸਵੇਰੇ ਕੱਢ ਦਈਏ ਜਾਂ ਪਰਸੋਂ। ਕੱਲੀ ਲਾਲ ਪੂਛ, ਹੋਰ ਕਿਤੇ ਰੰਗ ਨਹੀਂ ਕਬੂਤਰ ਦੇ। ਤੇ ਪਾਣੀ ਵਾਲਾ ਕੰਮ ਵੀ ਵੀਰ ਗਿਆ ਜੀ, ਲੱਗੇ ਤਾਂ ਪਏ ਸੀ ਪਰ ਵੀਰ ਗਿਆ ਕੰਮ। ਕੱਲ੍ਹ ਨੂੰ ਕਰਾਂਗੇ ਪਾਣੀ ਵਾਲਾ ਕੰਮ ਅੱਧਾ ਕਾ। ਹਾਂਜੀ ਮਿੱਤਰੋ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਬਾਕੀ ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ, ਲਵ you, support ਕਰਦੇ ਰਹੋ ਜੀ।